ਗਲਨ ਤੋਂ ਥੋੜੀ ਜਿਹੀ ਪਕੰਤਰ ਹੋਰੀ ਦੇ ਵਿੱਚ ਪੱਤਰੀ ਤੀਜੀ ਵਾਰਸੀ ਦੀ ਅਰਦਾਸ ਵਿੱਚ ਸ਼ਾਮਲ ਹੋਏ ਮੇਰੇ ਪੋਜੀਸ਼ਨ ਆਗੋ ਸਹਿਬਾਨ ਵੱਖ-ਵੱਖ ਪਿੰਡਾਂ ਦੇ ਪੰਜ ਸਰਪੰਚ ਪ੍ਰੈਸ ਵਾਲੇ ਮੀਤ ਪੁਲਿਸ ਪ੍ਰਸ਼ਾਸਨ ਜਿੰਨਾ ਨੇ ਮਿੱਠਿਆ ਚੌਂਦਾਂ ਪਾਇਆ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਅੱਜ ਦਾ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕੀ ਕਰਾਂ ਇਹਨੂੰ ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘੇ ਬਿਆਨ ਕਰਨਾ ਬਹੁਤ ਔਖਾ ਹੈ ਕਿ ਕਿੰਨੇ ਪਲ ਕੋਤੋਂ ਵਿਗਾ ਕਰਨਾ ਸ਼ਾਇਦ ਮੈਂ ਜੇਕਰ ਜ਼ਿਆਦਾ ਡੀਪਲੀ ਕਰਨਾ ਮੇਰਾ ਗਲਤ ਜਾਂਦਾ ਹੈ ਪਰ ਫਿਰ ਵੀ ਮੈਨੂੰ ਇੱਕ ਚੀਜ਼ ਸੋਚੋਂ ਦਿੰਦੀ ਹੈ ਉਹ ਹੈ ਤੁਹਾਡਾ ਸਾਥ ਅਗਰ ਤੁਹਾਡਾ ਸਾਥ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚਿਆ ਇਹਨਾਂ ਵੀ ਕਰਤਾਂ ਦੇ ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠਤਾ ਧਾਰੀ ਹੈ ਇੱਕ ਸੌਖਾਤੀ ਹੈ ਕਿ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਨਟ ਆਉਂਦੀ ਹੈ ਉਹਨੂੰ ਚੁੱਕਣਾ ਨਹੀਂ ਉਹਨੂੰ ਨੱਪਣਾ ਚਾਹੇ ਅਸੀਂ ਦੂਜੀ ਵਾਰਸੀ ਬਣਾਈ ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਕੌਸ਼ਲਾਂ ਦੇ ਸੇ ਪਾਕੇ ਆਏ ਉਸੇ ਦਿਨ ਇਹਨਾਂ ਨੇ ਅੰਮ੍ਰਿਤ ਬਾਣੂ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ ਹਰ ਸਾਡਾ ਜਿਹੜਾ ਸਮਾਗਮ ਹੈ ਉਹ ਬੁੱਤ ਦੀ ਯਾਦ ਦੇ ਵਿੱਚ ਕਰਦੇ ਆ ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰਿਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਨਫਰਤ ਦੇ ਹੱਥ ਕਿਸ ਤੱਕ ਹੈ ਇੱਕ ਲੋਕ ਕਿਥੋਂ ਤੱਕ ਜਾਂਦੇ ਨੇ ਕੁਤਨੀ ਵਾਰ ਦਿੱਤਾ ਅਸੀਂ ਚੱਲਿਆ ਅਸੀਂ ਸਮਝ ਲਿਆ ਅਕਾਲ ਪੁਰਖ ਦਾ ਬਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਮੈਨੂੰ ਅਫਸਰ ਮਿਲਦੇ ਨੇ ਪਰ ਉਹ ਆਖੀ ਮਜਬੂਰੀ ਦੱਸਦੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦੇ ਆ ਕਿ ਸਰਕਾਰ ਕਹਿੰਦੀ ਹੈ ਸ਼ਰਾਤ ਤੋਂ ਕਰੋ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ ਸਾਡਾ ਜਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀਓ ਤੁਹਾਨੂੰ ਆ ਕੇ ਦਬਾਘ ਦੇ ਵਿੱਚ ਗੱਲ ਭਰਨੀ ਪਊਗੀ ਮੈਂ ਕਰਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਛੁਲ-ਛੁਲ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬੰਦੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪੁਲਵਾਰਾਂ ਦੀ ਗਿਣਤੀ ਇੱਥੇ ਵਾਧੀ ਤੁਰੀ ਜਾਨੀ ਦਾ ਸੁਨਾਗਮ ਪਟਿਆਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੱਚੇ ਉਹ ਹੀ ਆਦੇ ਨਾਲ ਭੁੱਲੇ ਅੱਜ ਦਾ ਸੁਨਾਗਮ ਜਿਹੜਾ ਗੋਹਿਆਂ ਦੇ ਦਾ ਨਸਾਇਜ਼ ਪੁਲਿਸ ਦੇ ਕਸ਼ੁੱਦਰ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਉਸ ਸ਼ਹੀਦ ਗੋਹਿਆਂ ਦਾ ਬੱਚਾ ਜਿਹਨਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੱញੋ ਉਹਨਾਂ ਦੇ ਨਾਲ ਖੜਨ ਦਾ ਮੈਂ ਪਰਮ ਵੀ ਕਰਦਾ ਹਾਂ ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ ਆਪਣੇ ਫੋਲਵਰ ਘੱਟ ਗਏ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਾਹਰ ਨਾਲ ਥੋੜੇ ਜਿਹੇ ਪਰ ਸੇੜੀ ਹੋਣੀ ਚਾਹੀਦੀ ਜਿੰਦੀ ਮੇਰੇ ਬੁੱਤ ਦੀ ਮਗਰ ਬਹੁਤ ਵੱਡੀ ਸੀ ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜਾ ਤੁਹਾਡੇ ਵਿੱਚ ਵਿੱਚ ਨੇ ਪਰਵਾਹ ਨਾ ਕਰਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਉਹਨੀਆਂ ਸਰਕਾਰਾਂ ਦਾ ਆਪਾ ਬੋਧ ਕਰਾਂਗੇ ਦੇਖੋ ਕਮ ਥੋੜੀ ਲੱਤ ਦੇ ਦਾ ਹੁੰਦੀ ਹੈ ਇਹ ਹੁੰਦੀ ਹੈ ਤੇ ਆਪਾਂ ਅਰਾਦਾ ਨਹੀਂ ਛੋਟਾ ਕਰ ਸਕਦੇ ਕਈ ਲੋਕ ਨੂੰ ਮੈਨੂੰ ਪਹਿਲੇ ਜੀਸ਼ਨ ਦੱਸਦੇ ਆ ਠੀਕ ਹੈ ਭਾਈ ਬਤ ਜਾਈਏ ਕਿੱਥੇ ਜਦੋਂ ਕੋਈ ਨਾ ਸੋਨੇ ਕਿਸੇ ਦਰਦ ਦਾ ਜਾਵਾਂਗੇ ਕਿਉਂ ਤੁਸੀਂ ਐਪਲੀਕੇਸ਼ਨ ਦਿੰਦੇ ਆ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ ਮੈਂ ਤੁਮ ਕਿੰਨੇ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਇਹ ਵੀਡੀਓ ਕਰਨਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ 2 12 ਤੋਂ 15 ਮਿੰਟ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਕੇ ਆ ਪਰ ਤੋਂ ਮੇਰੇ ਪੁੱਤ ਦਾ ਕਹਿਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਕਹਿਣਾ ਕੀ ਕਹਿੰਦਾ ਸੀ ਕਿ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚੇ ਨੂੰ ਮੈਨੂੰ ਕੌੜਾ ਲੱਗਦਾ ਹੈ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ ਮੇਰੇ ਇੱਕ ਇੱਕ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਚ ਲੱਗਿਆ ਹੋਇਆ ਹੈ ਇਹਨਾਂ ਦਾ ਸੀ ਕੋਈ ਬਾਗੀ ਨਾ ਸਾਰੇ ਆਦੇ ਕਰਨੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼